ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਖੜ੍ਹੇ ਹਾਂ ਜੀ ਆਪਣੇ ਪਿੰਡ ਦੌਧਰ ਦੇ ਵਿੱਚ, ਇੱਕ ਖਾਸ ਵੀਡੀਓ ਲੈ ਕੇ ਪੇਸ਼ ਹੋ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਸਕੂਟਰ ਦਿਖ ਰਿਹਾ ਜੀ, ਇਹ ਸਕੂਟਰ ਸੇਲ ਆ ਜੀ। ਤੇ ਬਾਹਲੇ ਬੰਦੇ ਤਾਂ ਮੋਟਰਸਾਈਕਲਾਂ ਦੇ ਸ਼ੌਕੀਨ ਆ ਤੇ ਇਹ ਚੀਜ਼ਾਂ ਦਾ ਸ਼ੌਕੀਨ ਕੋਈ ਕੋਈ ਬੰਦਾ ਵਾ, ਤੇ ਕਈ ਬੰਦਿਆਂ ਨੂੰ ਸ਼ੌਂਕ ਹੈਗਾ ਸਕੂਟਰ ਰੱਖਣ ਦਾ। ਤੇ ਆਹ ਦੇਖ ਰਹੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਸਕੂਟਰ ਆ ਜੀ, ਦੇਖ ਰਹੇ ਹੋ। ਤੁਹਾਨੂੰ ਦਿਖਾਉਣਾ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ, ਬਿਲਕੁਲ ਟਾਇਰ ਨਵੇਂ ਆ ਜੀ, ਕੋਈ ਕੰਪਲੇਂਟ ਨਹੀਂ ਸਕੂਟਰ ਦੀ, ਇੱਕ ਸੌ ਇੱਕ ਗਾਰੰਟੀ ਆ ਬਾਈ ਦੀ। ਬਾਈ ਕਹਿੰਦਾ ਸਾਰਾ ਕੰਮ ਹੋਇਆ ਇੰਜਨ ਦਾ, ਡੇਢ ਮਹੀਨਾ ਹੋ ਗਿਆ ਕੰਮ ਹੋਏ ਨੂੰ ਇੰਜਨ ਦੇ ਨੂੰ। ਚਲਾ ਕੇ ਬੰਦਾ ਚੈੱਕ ਵੀ ਕਰ ਸਕਦਾ, ਇੱਕ ਦਿਨ ਰੱਖ ਕੇ ਵੀ ਦੇ ਸਕਦਾ, ਤੇ ਬਾਈ ਵੱਲੋਂ ਫੁੱਲ ਗਾਰੰਟੀ ਆ। ਤੇ ਬਹੁਤ ਬੰਦੇ ਹਜੇ ਵੀ ਸ਼ੌਕੀਨ ਆ ਸਕੂਟਰ ਰੱਖਣ ਦੇ, ਤੇ ਉਹਨਾਂ ਲਈ ਖਾਸ ਵੀਡੀਓ ਆ ਇਹ। ਤੇ ਵੈਸੇ ਮੋਟਰਸਾਈਕਲ ਆ ਜਿਹੜਾ, ਮੋਟਰਸਾਈਕਲ ਇਹ ਚੀਜ਼ ਦੀ ਰੀਸ ਨਹੀਂ ਕਰ ਸਕਦਾ, ਤੇ ਤੁਹਾਨੂੰ ਪਤਾ ਹੀ ਆ। ਆਹ ਦੇਖ ਸਕਦੇ ਹੋ, ਓਰੀਜਨਲ ਪੇਂਟ ਹੋਇਆ ਜੀ ਇਹਦਾ, ਨੇੜੇ ਹੋ ਕੇ ਦਿਖਾ ਦਿੰਦੇ, ਦੇਖ ਸਕਦੇ ਹੋ ਤੁਸੀਂ, ਪਤਾ ਹੀ ਨਹੀਂ ਲੱਗਦਾ ਵੀ ਪੇਂਟ ਹੋਇਆ ਵਾ, ਤੇ ਓਰੀਜਨਲ ਪੇਂਟ ਹੋਇਆ ਵਾ। ਇਹ ਬਾਈ ਕੋਲੇ ਸੇਲ ਆ ਜੀ। ਤੇ ਇੰਜਨ ਦਾ ਕੰਮ ਹੋਇਆ ਜੀ, ਡੇਢ ਮਹੀਨਾ ਹੋ ਗਿਆ ਇੰਜਨ ਦਾ ਕੰਮ ਹੋਇਆ। ਤੇ ਟਾਇਰਾਂ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕੱਲੀ ਕੱਲੀ ਚੀਜ਼ ਨਵੀਂ ਆ ਜੀ ਇਹਦੀ ਪਵਾਈ, ਤੇ ਢੋਲਕੀ ਓਰੀਜਨਲ ਆ ਜੀ ਇਹਦੀ, ਦੇਖ ਸਕਦੇ ਹੋ ਤੁਸੀਂ ਟਾਇਰਾਂ ਦੀ ਕੰਡੀਸ਼ਨ। ਤੇ ਬਾਕੀ ਇੰਡੀਕੇਟਰ ਤੋਂ ਲੈ ਕੇ ਹਰੇਕ ਚੀਜ਼ ਨਵੀਂ ਪਾਈ ਆ ਜੀ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਦੇ ਆ, ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ, ਤੇ ਬਾਕੀ ਬਾਈ ਮਾਣ ਤਾਣ ਵੀ ਕਰ ਦੂਗਾ, ਸਤਾਰਾਂ ਅਠਾਰਾਂ ਤੱਕ ਛੱਡ ਦੂਗਾ, ਤੇ ਬਾਕੀ ਮੌਕੇ ਤੇ ਹੋ ਜਾਊਗਾ ਜੀ। ਤੇ ਕਾਗਜ਼ ਪੱਤਰ ਬਿਲਕੁਲ ਓਕੇ ਆ ਜੀ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ, ਬਾਈ ਨਾਲ ਗੱਲ ਵੀ ਗੱਲਬਾਤ ਵੀ ਕਰ ਸਕਦੇ ਹੋ ਫੋਨ ਨੰਬਰ ਤੇ। ਤੇ ਨੰਬਰ ਬੋਲਦੇ ਆ ਤੁਹਾਨੂੰ, ਨੜਿਨਵੇਂ ਇੱਕ ਚੁਤਾਲੀ
ਇਕਾਨਵੇਂ ਚਾਰ ਤੇ।
ਇਕਾਨਵੇਂ ਚਾਰ ਤਿਹੱਤਰ, ਹੈ ਨਾ, ਇਹ ਬਾਈ ਦਾ ਨੰਬਰ ਆ ਜੀ। ਇਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਬਾਈ ਨੂੰ ਪੁੱਛ ਸਕਦੇ ਹੋ, ਸਕੂਟਰ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਪੰਜਾਬ ਨੰਬਰ ਆ ਜੀ। ਸਕੂਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਜੀ। ਤੇ ਜਿਹੜਾ ਵੀ ਵੀਰ ਚਾਹਵਾਨ ਆ ਬਾਈ ਨੂੰ ਕਾਲ ਕਰ ਸਕਦਾ, ਤੇ ਬਾਕੀ ਮੌਕੇ 'ਤੇ ਵਾਧ ਘਾਟ ਹੋ ਜੀ, ਮਾਣ ਤਾਣ ਹੋ ਜਾਊਗਾ, ਤੇ ਕਾਗਜ਼ ਪੱਤਰ ਬਿਲਕੁਲ ਓਕੇ ਆ ਜੀ। ਧੰਨਵਾਦ।